ਹਾਂਜੀ, ਜਿੱਦਾਂ ਕਿ ਆਪਾਂ ਸੋਨੇ ਦੀਆਂ ਰੋਟੀਆਂ ਦੇ ਵਿੱਚ ਵੇਖਿਆ ਕਿ ਰਾਣੋ ਆਪਣੇ ਘਰ ਗਈ ਸੀ ਆਪਣੀ ਮਾਂ ਦੇ ਕੋਲ ਉਸ ਨੂੰ ਆਪਣਾ ਦੁੱਖ ਸੁਣਾਉਣ, ਤੇ ਪਰ ਮਾਂ ਨੇ ਉਸ ਨੂੰ ਬਾਹਰ ਦੀ ਬਾਹਰ ਹੀ ਮੋੜ ਦਿੱਤਾ ਕਿ ਤੂੰ ਇੱਥੋਂ ਚਲੀ ਜਾ, ਜੇ ਤੇਰੇ ਭਰਾ ਨੇ ਤੈਨੂੰ ਦੇਖ ਲਿਆ ਤਾਂ ਤੈਨੂੰ ਮਾਰ ਦੇਣਗੇ। ਫਿਰ ਉਹ ਆਪਣੇ ਘਰ ਆਉਂਦੀ ਹੈ ਤਾਂ ਉਸ ਦੀ ਸੱਸ ਗਾਜਰਾਂ ਚੀਰ ਰਹੀ ਹੁੰਦੀ ਹੈ ਅਤੇ ਉਸ ਨੂੰ ਆਵਾਜ਼ ਮਾਰਦੀ ਹੈ ਅਤੇ ਉਸ ਕੋਲੇ ਆਣ ਕੇ ਬੈਠਦੀ ਹੈ ਅਤੇ ਪਹਿਲਾਂ ਉਹਨੂੰ ਪੁੱਛਦੀ ਹੈ ਕਿ ਕੱਲ੍ਹ ਕਿੱਥੇ ਗਈ ਸੀ, ਕੀ ਹੋਇਆ? ਅਤੇ ਫਿਰ ਉਹ ਦੱਸਦੀ ਹੈ ਕਿ ਪਹਿਲਾਂ ਮੈਂ ਇੰਸਟੀਟਿਊਟ ਵਿੱਚ ਲੱਗੀ ਹੋਈ ਸਾਂ ਅਤੇ ਹੁਣ ਮੈਂ ਉਸਦੀ ਇੰਟਰਵਿਊ ਦੇਣ ਗਈ ਸਾਂ ਅਤੇ ਉੱਥੇ ਜੇ ਮੇਰਾ ਕੰਮ ਬਣ ਗਿਆ ਤਾਂ ਮੈਂ ਉੱਥੇ ਨੌਕਰੀ ਲੱਗ ਜਾਊਂਗੀ। ਅਤੇ ਉਹ ਕਹਿੰਦੀ, ਅੱਛਾ, ਤਾਂ ਹੀ ਤੂੰ ਨਵੇਂ ਨਵੇਂ ਸੂਟ ਪਾਏ ਹੋਏ ਨੇ। ਅਤੇ ਉਹ ਕਹਿੰਦੀ, ਨਵਾਂ ਅਜੇ ਹੁਣੇ ਥੋੜ੍ਹਾ ਨੌਕਰੀ ਮਿਲ ਗਈ ਹੈ, ਹਜੇ ਤਾਂ ਇੰਟਰਵਿਊ ਦਿੱਤੀ ਹੈ, ਜੇ ਪਾਸ ਹੋਈ ਤਾਂ ਦੇ ਦੇਣਗੇ। ਕਹਿੰਦੀ, ਫਿਰ ਇਹ ਨਵਾਂ ਸੂਟ ਕਿਉਂ ਪਾਇਆ? ਉਹ ਕਹਿੰਦੀ ਹੈ ਕਿ ਆਪ ਹੀ ਤਾਂ ਤੁਸੀਂ ਕਹਿੰਦੇ ਜੇ ਕਿ ਵਧੀਆ ਬਣ ਕੇ ਰਿਹਾ ਕਰ। ਕਹਿੰਦੀ, ਅੱਛਾ, ਕਹਿ ਦਿੱਤਾ ਅਤੇ ਇਹਦਾ ਮਤਲਬ ਇਹ ਥੋੜ੍ਹਾ ਨਵੇਂ ਸੂਟ ਪਾ ਕੇ ਬਹਿ ਜਾਣਾ, ਕੋਈ ਕੰਮ ਕਰ ਲਿਆ ਕਰ। ਅਤੇ ਉਹ ਕਹਿੰਦੀ, ਹਾਂ, ਮੈਂ ਕੱਪੜੇ ਧੋ ਕੇ ਹਟੀ ਹਾਂ। ਅਤੇ ਇੱਥੇ ਹੀ ਉਹਨਾਂ ਦੇ ਵਿੱਚ ਕਾਫੀ ਬਹਿਸ ਚੱਲਦੀ ਹੈ ਅਤੇ ਫਿਰ ਉਹਦਾ ਕਿ ਉਹਨੂੰ ਕਾਫੀ ਮਿਹਣੋ ਮਿਹਣੀਆਂ ਹੁੰਦੀਆਂ ਨੇ। ਦੂਜੇ ਪਾਸੇ ਆਪਾਂ ਦੇਖਦੇ ਹਾਂ ਰਾਜ ਅਤੇ ਗ ਅਮਨ ਬੈਠੇ ਹੁੰਦੇ ਨੇ ਅਤੇ ਉਹ ਬੈਠ ਕੇ ਆਪਸ ਵਿੱਚ ਗੱਲਾਂ ਬਾਤਾਂ ਕਰ ਰਹੇ ਹੁੰਦੇ ਅਤੇ ਕੋਈ ਪਰਚੀ ਜਿਹੀ ਆਈ ਹੁੰਦੀ ਹੈ ਅਤੇ ਉਸ ਬਾਰੇ ਉਹ ਗੱਲ ਕਰ ਰਿਹਾ ਹੀ ਹੁੰਦਾ ਕਿ ਇਹ ਆਈ ਹੈ ਬਹਾਲ ਸਿੰਘ ਦੇ ਨਾਂ ਤੋਂ ਅਤੇ ਇਹ ਤਾਂ ਭੂਆ ਫੁੱਫੜ ਦਾ ਨਾਮ ਹੈ ਅਤੇ ਇਹ ਕਿਸ ਤਰ੍ਹਾਂ ਆਈ ਹੈ, ਇਸ ਚੀਜ਼ ਨੂੰ ਆਪਾਂ ਨੂੰ ਵਕੀਲ ਦੇ ਕੋਲੋਂ ਪੁੱਛਣਾ ਪੈਣਾ ਹੈ। ਅਤੇ ਫਿਰ ਉਸ ਉਹਨਾਂ ਦੀ ਮਾਂ ਜਿਹੜੀ ਹਜ਼ੂਰ ਸਾਹਿਬ ਗਈ ਹੁੰਦੀ ਹੈ, ਉਹਨਾਂ ਉਸ ਨਾਲ ਗੱਲ ਕਰਦੇ ਹਨ, ਇੱਕ ਦੂਜੇ ਦੋਵੇਂ ਜਾਣੇ ਗੱਲ ਕਰਦੇ, ਹਾਲ ਚਾਲ ਪੁੱਛਦੇ ਨੇ ਅਤੇ ਫਿਰ ਉਸ ਨੂੰ ਕਹਿੰਦੇ ਆ, ਚੱਲ ਠੀਕ ਹੈ। ਦੂਜੇ ਪਾਸੇ ਆਪਾਂ ਦੇਖਦੇ ਹਾਂ ਕਿ ਅਮਨ ਦੇ ਪੇਕੇ ਘਰ ਵਿੱਚ ਉਸ ਦੀ ਭਰਜਾਈ ਅਤੇ ਉਸ ਦੀ ਮਾਂ ਭਾਂਡੇ ਧੋ ਰਹੀ ਹੁੰਦੀ ਹੈ। ਉਸ ਦੀ ਮਾਂ ਅਤੇ ਉਸ ਦੀ ਭਰਜਾਈ ਨੂੰ ਕਹਿੰਦੀ ਹੈ ਕਿ ਤੂੰ ਕਦੇ ਕੁਛ ਕਰ ਵੀ ਲਿਆ ਕਰ, ਇੰਨੇ ਭੰਡੋਰ ਬਣਾਈ ਬੈਠੀ ਆ। ਉਹ ਕਹਿੰਦੀ, ਚੱਲ ਤੂੰ ਮਾਂਜ ਅਤੇ ਮੈਂ ਧੋਂਦੀ ਹਾਂ। ਅਤੇ ਇੱਥੇ ਹੀ ਆਪਸ ਵਿੱਚ ਗੱਲਾਂ ਕਰਨ ਲੱਗ ਪੈਂਦੀਆਂ ਨੇ। ਉਹ ਕਹਿੰਦੀ, ਇਹ ਵਾੜੇ ਵਿੱਚ ਤੂੰ ਸਾਰੇ ਕੰਮ ਕਰ ਆਈ ਹੈ? ਅਤੇ ਕਹਿੰਦੀ, ਨਹੀਂ, ਮੈਂ ਤਾਂ ਵਾੜੇ 'ਚ ਗਈ ਨਹੀਂ, ਅੱਜ ਤਾਂ ਇੰਨੀ ਠੰਡ ਸੀ। ਉਹ ਕਹਿੰਦੀ, ਓ ਹੋ, ਕਿੱਥੇ ਸਾਰਾ ਕੁਛ ਪਿਆ ਹੋਣਾ, ਉਵੇਂ ਹੀ ਮੱਝਾਂ ਵਿਚਾਰੀਆਂ ਭੁੱਖੀਆਂ ਪਿਆਸੀਆਂ ਦੀਆਂ ਭੁੱਖੀਆਂ ਖੜ੍ਹੀਆਂ ਹੋਣਗੀਆਂ ਅਤੇ ਆਪੇ ਕੁਛ ਕਰਨਗੀਆਂ ਨਾ। ਇੱਥੇ ਹੀ ਉਸਦੀ ਸੱਸ ਦੇ ਮੂੰਹੋਂ ਨਿਕਲ ਜਾਂਦਾ ਹੈ ਕਿ ਤੇਰੇ ਤਾਂ ਢਿੱਡ 'ਚ ਬਗੁਲਾ ਬਣ ਜੇ ਤਾਂ ਉਹ ਟਿਕ ਕੇ ਨਹੀਂ ਰਹਿੰਦਾ। ਉਹ ਕਹਿੰਦੀ, ਅੱਛਾ। ਇੱਥੇ ਹੀ ਫਿਰ ਉਸ 'ਤੇ ਗੱਲ ਭਰਜਾਈ ਨੂੰ ਮਨ ਨੂੰ ਲੱਗ ਜਾਂਦੀ ਏ। ਜਿਹੜੇ ਭੂਆ ਫੁੱਫੜ ਨੇ ਚਿੱਠੀ ਭੇਜੀ ਹੁੰਦੀ ਹੈ ਅਤੇ ਉਹ ਸੋਚ ਰਹੇ ਹੁੰਦੇ ਹਨ ਕਿ ਉਹਨਾਂ ਦੇ ਘਰ ਦਾ ਕੀ ਹਾਲ ਹੋ ਰਿਹਾ ਹੋਣਾ, ਕੀ ਗੱਲਾਂ ਹੋ ਰਹੀਆਂ ਹੋਣੀਆਂ, ਕਿ ਇਹ ਪਰਚੀ ਕਿੱਥੋਂ ਆਈ ਹੈ ਅਤੇ ਕਿਸ ਤਰ੍ਹਾਂ ਆਈ ਹੈ, ਅਤੇ ਇਹਨਾਂ ਬਾਰੇ ਉਹ ਜਾਣਨ ਦੀ ਕੋਸ਼ਿਸ਼ ਕਰਨਾ ਚਾਹੁੰਦੀ ਹੁੰਦੀ ਹੈ ਅਤੇ ਕਹਿੰਦੀ ਹੁੰਦੀ ਹੈ ਕਿ ਰਾਣੋ ਤੋਂ ਪਤਾ ਲੱਗ ਜਾਣਾ ਸੀ ਅਤੇ ਮੈਂ ਤਾਂ ਉਸ ਨੂੰ ਵੀ ਕਹਿ ਦਿੱਤਾ ਹੈ ਕਿ ਤੂੰ ਇੱਥੇ ਨਾ ਆਈ, ਅਤੇ ਜੇ ਨਾ ਕਿਹਾ ਹੁੰਦਾ ਤਾਂ ਉਸ ਤੋਂ ਅੱਜ ਹਾਲ ਚਾਲ ਪੁੱਛ ਲੈਂਦੀ, ਉਹ ਮਾੜਾ ਮੋਟਾ ਤਾਂ ਆਪਦੀ ਭੈਣ ਨੂੰ ਫੋਨ ਫਾਨ ਕਰਦੀ ਹੀ ਹੋਣੀ ਏ। ਇਸੇ ਤਰ੍ਹਾਂ ਉਹ ਦੋਵੇਂ ਜੀਅ ਆਪਸ ਵਿੱਚ ਗੱਲਾਂ ਕਰਦੇ ਨੇ। ਦੂਜੇ ਪਾਸੇ ਜਿਹੜੀ ਉਹਨਾਂ ਦੀ ਕੰਮ ਵਾਲੀ ਹੁੰਦੀ ਏ, ਉਹ ਪ੍ਰੀਤੋ, ਉਹ ਝਾੜੂ ਲਾ ਰਹੀ ਹੁੰਦੀ ਹੈ ਅਤੇ ਪ੍ਰੀਤੋ ਆ ਜਾਂਦੀ ਹੈ ਅਤੇ ਉਸ ਨੂੰ ਕਹਿੰਦੀ ਹੈ ਕਿ ਜਲਦੀ ਜਲਦੀ ਕਰ, ਸੂਰਜ ਨਿਕਲ ਰਿਹਾ ਹੈ ਅਤੇ ਚੰਗੀ ਤਰ੍ਹਾਂ ਸੁੱਕ ਜਾਵੇਗਾ, ਛੇਤੀ ਮਾਰ। ਅਤੇ ਉਹ ਕਹਿੰਦੀ ਹੈ ਕਿ ਬੋਕਰ ਥੋੜ੍ਹੀ ਜਿਹੀ ਵੱਡੀ ਲੈ ਦਿਓ। ਇੱਥੇ ਹੀ ਫਿਰ ਉਹ ਕਹਿੰਦੀ ਹੈ, ਬੋਕਰ ਤਾਂ ਬੜੀ ਵੱਡੀ ਕਿਉਂ?
ਜਦੋਂ ਘਸ ਜਾਵੇਗੀ ਫਿਰ ਹੋਰ ਲੈ ਲਈ, ਹੁਣ ਕੀ ਹੋਇਆ? ਅਤੇ ਕਹਿੰਦੀ ਤੁਸੀਂ ਤਾਂ ਬਾਹਲੇ ਹੀ ਕੰਜੂਸ ਜੇ। ਆਂਦੀ ਜਦੋਂ ਸਾਡੇ ਘਰੋਂ ਸਮਾਨ ਲੈਣਾ ਹੁੰਦਾ ਉਦੋਂ ਤਾਂ ਕਦੇ ਨਹੀਂ ਕਿਹਾ ਕਿ ਤੁਸੀਂ ਇਹ ਨਾ ਦਿਓ, ਤੁਸੀਂ ਤਾਂ ਕੰਜੂਸ ਹੀ ਬੜੇ ਜੇ। ਇੱਥੇ ਹੀ ਇਹਨਾਂ ਵਿੱਚ ਬ ਕਾਫੀ ਜ਼ਿਆਦਾ ਬਹਿਸ ਹੁੰਦੀ ਏ ਅਤੇ ਕਹਿੰਦੀ ਹੈ ਕਿ ਐਂ ਬਣ ਕੇ ਆਉਂਦੀ ਜਿਵੇਂ ਨਰਸ ਲੱਗੀ ਹੁੰਦੀ ਏ। ਅਤੇ ਉਹ ਕਹਿੰਦੀ ਹੈ ਲੀੜਾ ਕੱਪੜਾ ਹੀ ਤਾਂ ਪਾਉਣਾ ਹੁੰਦਾ ਏ, ਫਿਰ ਤੁਸੀਂ ਕਹੋ ਅੱਗੇ ਚੱਜ ਨਾਲ ਨਹੀਂ ਬਣ ਕੇ ਆਉਂਦੀ। ਇਸੇ ਤਰ੍ਹਾਂ ਉਹ ਉਹਨਾਂ ਦੇ ਵਿੱਚ ਕਾਫੀ ਮਿਹਨੋ ਮਿਹਨੀ ਹੁੰਦੀਆਂ ਅਤੇ ਚਲੀ ਜਾਂਦੀ ਹੈ ਪ੍ਰੀਤੋ। ਕਹਿੰਦੀ ਹੈ ਕਿ ਇੰਨਾ ਬੋਲਦੀ ਏ, ਪਤਾ ਨਹੀਂ ਕੀ ਖਾਂਦੀ ਏ, ਵਿਹਲੜ ਜਿਹੀ, ਕੁਛ ਕਰਦੀ ਨਹੀਂ ਇਸ ਤਰ੍ਹਾਂ, ਨਾਲੇ ਝਾੜੂ ਲਾ ਰਹੀ ਹੁੰਦੀ, ਨਾਲੇ ਉਸ ਬਾਰੇ ਮਾੜਾ ਚੰਗਾ ਸੋਚ ਰਹੀ ਹੁੰਦੀ ਹੈ। ਦੂਸਰੇ ਪਾਸੇ ਆਪਾਂ ਦੇਖਦੇ ਹਾਂ ਕਿ ਜਿਹੜੇ ਗਗਨ ਹੁੰਦੀ ਏ, ਉਹ ਆਪਦੇ ਘਰ ਵਾਲੇ ਨੂੰ ਲੈ ਕੇ ਉੱਥੇ ਆਈ ਹੁੰਦੀ ਏ ਵਾੜੇ 'ਚ ਅਤੇ ਉੱਥੇ ਲਿਆ ਕੇ ਉਹਨੂੰ ਘਰ ਵਾਲੇ ਨੂੰ ਕਹਿੰਦੀ ਹੈ ਕਿ ਮੇਰੇ ਢਿੱਡ 'ਚ ਗੋਲਾ ਬਣਿਆ ਪਿਆ ਹੈ। ਮੰਮੀ ਆਂਦੀ ਤੇਰੇ ਢਿੱਡ 'ਚ ਗੋਲਾ ਕਿਤੇ ਪਚਦਾ ਨਹੀਂ ਅਤੇ ਮੇਰੇ ਸੱਚੀ ਨਹੀਂ ਪਚ ਰਿਹਾ, ਮੈਂ ਤਾਂ ਰਾਤ ਵੀ ਵਲੇਵੇਂ ਲੈਂਦੀ ਰਹੀ ਹਾਂ। ਉਹ ਕਹਿੰਦਾ ਹੈ ਜੇ ਇੰਨੇ ਹੀ ਵਲੇਵੇਂ ਬਣ ਰਹੇ ਨੇ ਤਾਂ ਦੱਸ ਦੇ ਕਿੱਡੀ ਕੁ ਗੱਲ ਹੈ। ਅਤੇ ਉਹ ਕਹਿੰਦੀ ਫਿਰ ਮੈਨੂੰ ਕੁੱਟਿਆ ਜੇ ਨਾ, ਮੈਂ ਗੱਲ ਦੱਸ ਦਿੰਦੀ ਹਾਂ। ਉਹ ਕਹਿੰਦਾ ਜੇ ਤੇਰੀ ਗਲਤੀ ਹੋਈ ਫਿਰ ਤਾਂ ਦੋ ਚਾਰ ਪੈ ਹੀ ਜਾਣੀਆਂ ਨੇ। ਫਿਰ ਉਹ ਦੱਸ ਦਿੰਦੀ ਏ ਕਿ ਇਸ ਤਰ੍ਹਾਂ ਰਾਣੋ ਘਰੇ ਆਈ ਸੀ ਦੁਪਹਿਰ ਵੇਲੇ, ਜਦੋਂ ਉਹਨੂੰ ਪਤਾ ਨਹੀਂ ਕਿੱਥੋਂ ਪਤਾ ਲੱਗ ਗਿਆ ਕਿ ਤੁਸੀਂ ਘਰ ਨਹੀਂ ਹੈਗੇ ਜੇ, ਅਤੇ ਉਹ ਆਈ ਸੀ ਅਤੇ ਮਾਂ ਨੂੰ ਮਿਲ ਕੇ ਉਹ ਆਂਹਦਾ ਸੀ ਤੁਸੀਂ ਬਿਠਾਇਆ ਸੀ, ਚਾਹ ਪਾਣੀ ਪਿਆਇਆ ਸੀ? ਕਹਿੰਦੀ ਨਹੀਂ, ਅਸੀਂ ਕੁਛ ਵੀ ਨਹੀਂ ਕੀਤਾ, ਨਾ ਹੀ ਕੋਈ ਉਹਨਾਂ ਨੂੰ ਚਾਹ ਪਾਣੀ ਪਿਆਇਆ ਅਤੇ ਨਾ ਹੀ ਕੁਝ ਵੀ। ਇੱਥੇ ਹੀ ਉਹ ਬਹੁਤ ਜ਼ਿਆਦਾ ਗੁੱਸਾ ਕਰਦਾ ਹੈ। ਗੁੱਸਾ ਕਰਕੇ ਹੋਏ ਫਿਰ ਉਹ ਉੱਥੋਂ ਚਲਾ ਜਾਂਦਾ ਹੈ ਅਤੇ ਕਹਿੰਦਾ ਮੈਂ ਪੁੱਛਦਾ ਜਾ ਕੇ ਮਾਂ ਨੂੰ। ਇੱਧਰ ਦੂਜੇ ਪਾਸੇ ਰਾਣੋ ਦੇ ਘਰ ਵਾਲੇ ਨੂੰ ਉਸਦਾ ਸਹੁਰਾ ਭੜਕਾ ਰਿਹਾ ਹੁੰਦਾ ਹੈ ਕਿ ਤੂੰ ਇਸ ਤਰ੍ਹਾਂ ਕਰ ਕਿ ਤੂੰ ਇਸ ਨੂੰ ਛੱਡ ਦੇ, ਤੈਨੂੰ ਇੱਕ ਰਿਸ਼ਤਾ ਆਉਂਦਾ ਹੈ, ਡੇਢ ਕਿੱਲੇ ਕੁੜੀ ਨੂੰ ਪੈਲੀ ਆਉਂਦੀ ਹੈ ਅਤੇ ਵਧੀਆ ਕੋਠੀ ਬਣੀ ਹੋਈ ਹੈ ਅਤੇ ਇਕੱਲੀ ਇਕੱਲੀ ਕੁੜੀ ਹੈ ਅਤੇ ਤੇਰੀ ਇਹ ਬਣ ਜਾਏਗੀ। ਅਤੇ ਉਹ ਕਹਿੰਦਾ ਹੈ ਕਿ ਰਾਣੋ ਨੂੰ ਮੈਂ ਅੱਜ ਛੱਡਾਂ ਨਾ ਕੱਲ੍ਹ, ਇਹ ਗੱਲ ਤੁਸੀਂ ਭੁੱਲ ਜਾਓ। ਉਹ ਕਹਿੰਦਾ ਇਹ ਜੇ ਇਹ ਗੱਲ ਤੂੰ ਭੁੱਲਣ ਨੂੰ ਆਉਣਾ ਹੈ ਤਾਂ ਫਿਰ ਤੂੰ ਆਪਦਾ ਲੀੜਾ ਬਿਸਤਰਾ ਵੀ ਚੁੱਕੋ ਅਤੇ ਇੱਥੇ ਘਰੋਂ ਨਿਕਲੋ ਅਤੇ ਆਪਦਾ ਰਹਿਣ ਰੂਹਣ ਦੀ ਆਪੇ ਲੱਭ ਲਓ ਜਿੱਥੋਂ ਲੱਭਣਾ ਜੇ। ਇਸ ਤਰ੍ਹਾਂ ਕਰਕੇ ਉਹਨਾਂ ਦੇ ਪਿਓ ਪੁੱਤ ਵਿੱਚ ਬਹਿਸ ਹੋ ਰਹੀ ਹੈ। ਕਿਸ ਤਰ੍ਹਾਂ ਰਾਣੋ ਦਾ ਘਰ ਤੁੜਵਾਉਣਗੇ ਇਹ ਦੋਵੇਂ ਜੀ, ਇਹ ਆਪਾਂ ਅੱਗੇ ਦੇਖਾਂਗੇ। ਵੀਡੀਓ ਵਧੀਆ ਲੱਗੀ ਤੇ ਚੈਨਲ ਨੂੰ ਸਬਸਕ੍ਰਾਈਬ ਤੇ ਲਾਈਕ ਜ਼ਰੂਰ ਕਰੋ। ਧੰਨਵਾਦ ਜੀ।